ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਦੇ ਵਿੱਚ ਸੰਘੀ ਚੋਣਾਂ ਹੋਣ ਤੋਂ ਪਹਿਲਾਂ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਦੇ ਵਿਚਾਲੇ ਅੰਗਰੇਜ਼ੀ ਭਾਸ਼ਾ ਦੇ ਲਈ ਬਹਿਸ ਹੋਈ। ਇਸ ਦੌਰਾਨ ਵੱਖ-ਵੱਖ ਪਾਰਟੀਆਂ ਦੇ ਮੰਤਰੀਆਂ ਨੇ ਇੱਕ ਦੂਜੇ ਤੇ ਜੰਮ ਕੇ ਨਿਸ਼ਾਨੇ ਵਿੰਨੇ। ਗੱਲ ਕੀਤੀ ਜਾਵੇ ਲਿਬਰਲ ਨੇਤਾ ਮਾਰਕ ਕਾਰਨੀ ਦੀ, ਤਾਂ ਉਹਨਾਂ ਵਿਰੋਧੀ ਧਿਰਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਅਤੇ ਟੈਰਿਫ ਦੇ ਆਲੇ ਦੁਆਲੇ ਘੁੰਮ-ਘੁੰਮ ਕੇ ਰਾਜਨੀਤੀ ਕਰਨ ਦਾ ਵਿਰੋਧ ਕੀਤਾ।
ਕੈਨੇਡਾ ਦੀਆਂ ਪ੍ਰਮੁੱਖ ਸੰਘੀ ਰਾਜਨੀਤਿਕ ਪਾਰਟੀਆਂ ਦੇ ਨੇਤਾ ਮੌਂਟਰੀਅਲ ਦੇ ਵਿੱਚ ਹੋਈ ਅੰਗਰੇਜ਼ੀ ਭਾਸ਼ਾ ਬਹਿਸ ਦੇ ਵਿੱਚ ਇੱਕ ਦੂਜੇ ਦੇ ਵਿਰੁੱਧ ਆਹਮੋ ਸਾਹਮਣੇ ਨਜ਼ਰ ਆਏ। 28 ਅਪ੍ਰੈਲ ਨੂੰ ਹੋਣ ਵਾਲੀਆਂ ਚੋਣਾਂ ਤੋਂ 10 ਦਿਨ ਪਹਿਲਾਂ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਦੇ ਵਿੱਚ ਲਿਬਰਲ ਨੇਤਾ ਮਾਰਕ ਕਾਰਨੀ, ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਵ ਅਤੇ ਐਨਡੀਪੀ ਨੇਤਾ ਜਗਮੀਤ ਸਿੰਘ ਅਤੇ ਬਲਾਕ ਕਿਊਬੈਕੋਇਸ ਨੇਤਾ ਯਵੇਸ ਫਰਾਂਸੁਆ ਬਲੈਂਚੇਟ ਇੱਕ ਦੂਜੇ ਦੇ ਸਾਹਮਣੇ ਸਨ। ਹਾਲਾਂਕਿ ਲੀਡਰਸ ਡਿਬੇਟ ਕਮਿਸ਼ਨ ਨੇ ਪੱਤਰਕਾਰਾਂ ਅਤੇ ਪਾਰਟੀ ਆਗੂਆਂ ਦੇ ਵਿਚਕਾਰ ਬਹਿਸ ਤੋਂ ਬਾਅਦ ਦੀ ਯੋਜਨਾਬੱਧ ਝਗੜੇ ਨੂੰ ਰੱਦ ਕਰ ਦਿੱਤਾ। ਲੀਡਰਸ ਡਿਬੇਟਸ ਕਮਿਸ਼ਨ ਦੇ ਕਾਰਜਕਾਰੀ ਨਿਰਦੇਸ਼ਕ ਮਿਸ਼ੇਲ ਕੋਰਮੀਅਰ ਨੇ ਬਹਿਸ ਤੋਂ ਬਾਅਦ ਪੱਤਰਕਾਰਾਂ ਨੂੰ ਦੱਸਿਆ ਕਿ ਸਰਗਰਮ ਨੂੰ ਰੱਦ ਕਰ ਦਿੱਤਾ ਗਿਆ ਸੀ ਕਿਉਂਕਿ ਕਮਿਸ਼ਨ ਨੂੰ ਇਹ ਮਹਿਸੂਸ ਨਹੀਂ ਹੋਇਆ ਕਿ ਅਸੀਂ ਅਸਲ ਦੇ ਵਿੱਚ ਇਸ ਗਤੀਵਿਧੀ ਦੇ ਲਈ ਇੱਕ ਢੁਕਵੇਂ ਵਾਤਾਵਰਣ ਦੀ ਗਰੰਟੀ ਦੇ ਸਕਦੇ ਹਾਂ। ਦੂਜੇ ਪਾਸੇ ਚੋਣਾਂ ਦੇ ਵਿੱਚ ਅੱਗੇ ਚੱਲ ਰਹੇ ਮਾਰਕ ਕਾਰਨੀ ਨੇ ਕਿਹਾ ਕਿ ਕੈਨੇਡਾ ਦਾ ਅਮਰੀਕਾ ਦੇ ਨਾਲ ਪੁਰਾਣਾ ਰਿਸ਼ਤਾ ਖਤਮ ਹੋ ਗਿਆ ਹੈ। ਉਹਨਾਂ ਕਿਹਾ ਕਿ ਕਾਊਂਟਰ ਟੈਰਿਫ ਕੈਨੇਡੀਅਨਾਂ ਉੱਤੇ ਪ੍ਰਭਾਵ ਨੂੰ ਘੱਟੋ-ਘੱਟ ਕਰਨ ਦੇ ਲਈ ਤਿਆਰ ਕੀਤੇ ਜਾਣੇ ਚਾਹੀਦੇ ਨੇ ਅਤੇ ਉਹਨਾਂ ਦੀ ਸਰਕਾਰ ਅੰਤਰ ਸੂਬਾਈ ਵਪਾਰਕ ਰੁਕਾਵਟਾਂ ਨੂੰ ਘਟਾਉਣ ਦੇ ਲਈ ਕੰਮ ਕਰੇਗੀ।
There are people, we're in Montreal, in Toronto, across this country, who fear going to their synagogue, fear going to their community center, fear taking their children, leaving their children in school. And this has to stop. It's totally unacceptable. So what we're proposing is to make it a criminal offense to threaten or to impede anyone from being near or going to their place of worship, their school, their community center. It pains me that we have to do it, because this is not what we should be doing as Canadians, of course. But we will put that in place.
ਇੱਥੇ ਦੱਸਣਾ ਬਣਦਾ ਹੈ ਕਿ ਰਾਤ ਦਾ ਦੂਜਾ ਵਿਸ਼ਾ ਕਿਫਾਇਤੀ ਅਤੇ ਰਹਿਣ-ਸਹਿਣ ਦੀ ਲਾਗਤ ਸੀ, ਜਿਸ ਦੀ ਸ਼ੁਰੂਆਤ ਕੈਨੇਡਾ ਦੇ ਰਿਹਾਇਸ਼ੀ ਸੰਕਟ ਅਤੇ ਉੱਚ ਕਰਿਆਨੇ ਦੀਆਂ ਕੀਮਤਾਂ ਉੱਤੇ ਚਰਚਾ ਦੇ ਨਾਲ ਹੋਈ, ਜਦੋਂ ਕਿ ਕਾਰਨੀ ਅਤੇ ਪੋਲੀਅਵ ਦੋਵਾਂ ਨੇ ਕਿਹਾ ਕਿ ਉਹ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਦੇ ਲਈ GST ਘਟਾਉਣਗੇ ਅਤੇ ਰਿਹਾਇਸ਼ ਦੀ ਸਪਲਾਈ ਵਧਾਉਣਗੇ।